ਐ ਸਿੱਧੀ ਦਰਿਆ ਦੇ ਵਿੱਚ ਐ ਕੰਧ ਹੋ ਸਕਦੀ ਹੈ? ਨਹੀਂ ਹੋ ਸਕਦੀ। ਕਿਨਾਰੇ ਦੇ ਨਾਲ ਨਾਲ ਬਣ ਸਕਦੀ ਹੈ। ਕਿਨਾਰੇ ਦੇ ਨਾਲ ਨਾਲ ਬਣਾਉਂਦੇ। ਹੋਰ ਵੀ ਫਿਰ ਬਹੁਤ ਜਗ੍ਹਾ ਖੋਰਾਂ ਪਈਆਂ ਸੀ, ਹੋਰ ਜਗ੍ਹਾ ਪਾੜ ਪਏ ਸੀ, ਉੱਥੇ ਕਰਾਏ। ਸੋ ਇਸ ਲਈ ਤੁਹਾਡੇ ਨਾਲ ਦੇ ਬੰਦੇ ਐਮਐਲਏ ਸਾਹਿਬ ਡਾਇਰੈਕਟ ਇਨਡਾਇਰੈਕਟ ਜਿਹੜੇ ਬੰਦੇ ਮੇਰੇ ਨਾਲ ਉੱਥੇ ਕੱਲ੍ਹ ਗਏ, ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਇਹ ਕੰਮ ਨਾ ਕਰੋ, ਇਹ ਕੰਮ ਕੋਈ ਸਿਆਣੇ ਨਹੀਂ, ਇਹ ਸਰਕਾਰਾਂ ਸਦਾ ਨਹੀਂ ਰਹਿੰਦੀਆਂ। ਤੇ ਜਿਹੜੇ ਨਾਲ ਚੇਲੇ ਚਪਟੇ ਨੇ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਲੱਤ ਕੱਢ ਕੇ ਕੰਮ ਕਰਿਆ ਨਾ, ਫਿਰ ਲੈਂਡ ਪੂਲਿੰਗ ਪੂੰਛ ਦੱਬ ਕੇ ਭੱਜ ਗਈ ਸੀ ਸਰਕਾਰ। ਇਸ ਲਈ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਆ ਕੇ ਖੜੇਗੀ, ਐਵੇਂ ਪੰਗਾ ਨਾ ਲਓ। ਲੋਕਾਂ ਦੇ ਹੱਕਾਂ ਲਈ, ਲੋਕਾਂ ਦੀ ਲੜਾਈ ਲਈ ਅਕਾਲੀ ਦਲ ਡਟ ਕੇ ਲੜੇਗਾ। ਐਵੇਂ ਐਮਐਲਏ ਕੋਲ ਨੰਬਰ ਬਣਾਉਣ ਦੇ ਮਾਰੇ ਫੁਕਰੀਆਂ ਨਾ ਮਾਰੋ, ਐਵੇਂ ਧਮਕੀਆਂ ਨਾ ਦਿਓ। ਇਹ ਸਰਕਾਰਾਂ ਸਦਾ ਨਹੀਂ ਰਹਿਣੀਆਂ। ਪਤਾ ਤੁਹਾਨੂੰ ਵੀ ਆ ਕਿ ਪੁੱਠੀ ਗਿਣਤੀ ਸ਼ੁਰੂ ਹੋ ਗਈ। ਬਾਰਾਂ ਪੰਦਰਾਂ ਮਹੀਨੇ ਦੀ ਗੱਲ ਆ, ਕੋਈ ਬਾਹਲੀ ਲੰਬੀ ਚੌੜੀ ਗੱਲ ਨਹੀਂ ਹੈਗੀ। ਫਿਰ ਇਹ ਚੀਜ਼ਾਂ ਭੁਗਤਣੀਆਂ ਵੀ ਪੈਣੀਆਂ ਨੇ। ਸੋ ਮੇਰੀ ਬੇਨਤੀ ਆ, ਇਹ ਜਿਹੜੀ ਦੀਵਾਰ ਬਣਾਈ ਆ ਪੱਥਰਾਂ ਦੀ, ਇਹਨੂੰ ਸਾਰੀ ਮੀਡੀਆ ਜਾ ਕੇ ਦੇਖੇ, ਪੰਜਾਬ ਦੀ ਜਾਗਦੀ ਜ਼ਮੀਰ ਦੀ ਮੀਡੀਆ ਤੇ ਜਾ ਕੇ ਦੇਖੇ ਕਿ ਇਹ ਸਹੀ ਬਣੀ ਆ ਗਲਤ ਬਣੀ ਆ। ਜਾਗਦੀ ਜ਼ਮੀਰ ਵਾਲੇ ਬੰਦੇ ਜਾ ਕੇ ਦੇਖਣ ਸਾਰੇ ਕਿ ਕਿਵੇਂ ਐਮਐਲਏ ਸਾਹਿਬ ਨੇ ਕਾਨੂੰਨ ਛਿੱਕੇ ਤੇ ਟੰਗ ਕੇ ਆਪਣੇ ਦੋ ਕਿੱਲੇ ਬਚਾਉਣ ਲਈ ਘਨੌਰ ਘਨੌਰ ਦੇ ਪਿੰਡਾਂ ਦਾ ਨੁਕਸਾਨ ਕੀਤਾ। ਹੁਣ ਇਹਦੇ 'ਚ ਕੀ ਰਾਜਨੀਤੀ ਆ? ਜਦੋਂ ਲੋਕ ਡਰ, ਜਦੋਂ ਅਸੀਂ ਬੋਲਣ ਲੱਗੇ, ਹੁਣ ਲੋਕ ਬੋਲਣ ਲੱਗੇ ਨੇ। ਨਹੀਂ, ਅਗਲਾ ਡਰਦਾ, ਗਰੀਬ ਬੰਦਾ, ਅਗਲਾ ਕਹਿੰਦਾ ਪਰਿਵਾਰਾਂ ਵਾਲੇ ਆ ਯਾਰ, ਇੱਥੇ ਤਾਂ ਐਮਐਲਏ ਫੁੱਫੜ ਨੱਠਿਆ ਫਿਰਦਾ ਸਰਕਾਰ ਦਾ, ਉਹਦੇ ਮਗਰ ਪੁਲਿਸ ਲੱਗੀ ਫਿਰਦੀ ਆ। ਆਮ ਬੰਦੇ ਦੀ ਹਿੰਮਤ ਹੈ ਵੀ ਪੰਗਾ ਲੈ ਲੇ ਸਰਕਾਰ ਨਾਲ? ਸੋ ਇਸ ਲਈ ਚਲੋ ਮੈਂ ਉਹ ਮੁੰਡੇ ਨੂੰ ਹਾਲਾਂਕਿ ਮਿਲਿਆ ਵੀ ਨਹੀਂ, ਜਿਹੜੇ ਮੁੰਡੇ ਉਹਦੀ ਮੈਨੂੰ ਪਤਾ ਲੱਗਿਆ ਕਿ ਉਹਦੀ ਆਪਣਾ ਪਿੰਡ ਵੀ ਉਹਦੇ ਨੇੜੇ ਤੇੜੇ ਪੈਂਦਾ, ਉਹਦੇ ਤੇ ਪਰਚਾ ਕਰਿਆ ਕਿਉਂਕਿ ਉਹ ਵੀ ਬੋਲਿਆ ਸੀ, ਉਹ ਵੀ ਇਸ ਮਸਲੇ ਤੇ ਉਹਨੇ ਵੀ ਵੀਡੀਓ ਪਾਈ ਸੀ ਕਿ ਇਹ ਇਹ ਜਿਹੜੀ ਦੀਵਾਰ ਬਣਾਈ ਹੈ ਗਲਤ ਬਣਾਈ ਹੈ। ਜਿੰਨਾ ਕਿ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਉਹਨੇ ਪ੍ਰੈਸ ਕਾਨਫਰੰਸ ਵੀ ਅੱਜ ਰੱਖੀ ਹੋਈ ਸੀ। ਬਾਕੀ ਜਿਹੜੇ ਅਕਾਲੀ ਦਲ ਦੇ ਨੌਜਵਾਨ, ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਨੌਜਵਾਨ, ਅਕਾਲੀ ਦਲ ਦੇ ਆਗੂ, ਸਰਾਲਾ ਕਲਾਂ ਖੁਰਦ ਵਾਲੇ ਬੰਦੇ ਜਿਹੜੇ ਐਮਐਲਏ ਦੇ ਖਿਲਾਫ ਬੋਲੇ ਨੇ, ਜੇ ਉਹਨਾਂ ਤੇ ਕਿਸੇ ਤੇ ਪਰਚਾ ਕਰਨ ਤੋਂ ਪਹਿਲਾਂ ਸਾਡੇ ਤੇ ਪਰਚਾ ਕਰ ਦਿਓ ਤੁਸੀਂ, ਕੋਈ ਗੱਲ ਨਹੀਂ। ਉਹਨਾਂ ਨੂੰ ਗਰੀਬ ਬੰਦਿਆਂ ਨੂੰ ਤੰਗ ਕਰਨ ਦੀ ਲੋੜ ਨਹੀਂ, ਅਸੀਂ ਭੁਗਤਾਂਗੇ ਜੇ ਅਸੀਂ ਗਲਤ ਹੈ, ਜੇ ਇਹ ਮੁੱਦਾ ਗਲਤ ਹੈ। ਤੇ ਜੇ ਲੋਕਾਂ ਦੇ ਹੱਕ ਦੀ ਗੱਲ ਕਰਨੀ, ਜੇ ਕਾਨੂੰਨ ਐਮਐਲਏ ਖਰਾਬ ਕਰ ਰਿਹਾ ਉਹਦੇ ਖਿਲਾਫ ਆਵਾਜ਼ ਚੱਕਣੀ, ਜੇ ਇਹ ਜੁਰਮ ਆ ਤਾਂ ਇਹ ਜੁਰਮ ਕਰਨ ਨੂੰ ਅਸੀਂ ਤਿਆਰ ਹਾਂ, ਕੋਈ ਡਰ ਭੈ ਨਹੀਂ ਹੈਗਾ। ਸੋ ਮੇਰੀ ਬੇਨਤੀ ਹੈ ਕਿ ਸਾਰਿਆਂ ਨੂੰ, ਜਾਗਦੀ ਜ਼ਮੀਰਾਂ ਨੇ, ਮੈਂ ਹਲਕੇ ਘਨੌਰ ਦੇ ਵੀ ਮੈਂ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਇਕੱਠੇ ਹੋ, ਆਪਣੀ ਲੜਾਈ ਆਪ ਹੀ ਲੜਨੀ ਪੈਂਦੀ ਹੁੰਦੀ ਆ, ਕਿਸੇ ਨੇ ਨਹੀਂ ਲੜਨੀ ਹੈਗੀ।
ਸਾਡੀ ਬਦਕਿਸਮਤੀ ਹੈ ਕਿ ਸੂਬੇ 'ਚ ਇਸ ਵੇਲੇ ਇਹੋ ਜਿਹੀ ਸਰਕਾਰ ਹੈ ਜਿਹਨੂੰ ਮੈਂ ਇਨਕੰਪੀਟੈਂਟ ਐਂਡ ਇਨਸੈਂਸਿਟਿਵ ਸਰਕਾਰ ਕਹਿੰਦਾ।
ਔਰ ਅੱਜ ਦੇ ਜੋ ਬਾਹਰ ਦੇ ਹਾਲਾਤ ਨੇ, ਉਹਨਾਂ ਵਾਸਤੇ ਪੂਰੀ ਤਰ੍ਹਾਂ ਉਹ ਜ਼ਿੰਮੇਵਾਰ ਹੈ। ਲੇਕਿਨ ਦੁੱਖ ਦੀ ਗੱਲ ਉਦੋਂ ਹੁੰਦੀ ਹੈ ਜੋ ਝੂਠ ਔਰ ਫਰੇਬ ਦੀ ਰਾਜਨੀਤੀ ਕਰਦੇ ਹੋਏ ਸੂਬੇ ਦਾ ਮੁੱਖ ਮੰਤਰੀ, ਸੂਬੇ ਦਾ ਵਿੱਤ ਮੰਤਰੀ ਝੂਠ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਨੇ ਔਰ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਉਸ ਨੂੰ ਦੂਸਰੇ ਦੇ ਉੱਤੇ ਪਾਉਣ ਦੀ ਪ੍ਰਯਾਸ ਕਰਨ। ਔਰ ਇਹਨਾਂ ਦਾ ਪ੍ਰਯਾਸ ਰਿਹਾ ਕਿ ਜਦੋਂ ਦੇਖਦੇ ਨੇ ਕਿ ਪੰਜਾਬ ਦੀ ਜਨਤਾ ਸਾਡੇ ਦੁਆਲੇ ਹੋਣ ਲੱਗੀ ਹੈ, ਉਹ ਕੋਈ ਨਾ ਕੋਈ ਨਵਾਂ ਝੂਠ ਫਰੇਬ ਦਾ ਛੱਡਦੇ ਨੇ ਕਿ ਲੋਕ ਉਧਰਲੇ ਪਾਸੇ ਹੋ ਜਾਣ ਤੇ ਅਸੀਂ ਆਪਣਾ ਜਿਹੜਾ ਹੈਗਾ ਨਿਕਲ ਜਾਈਏ। Punjab ਦੀ ਜਨਤਾ ਨੇ ਹੁਣ ਇਦਾਂ ਨਹੀਂ ਨਿਕਲਣ ਦੇਣਾ ਤੁਹਾਨੂੰ, ਇਹ ਗੱਲ ਸਮਝ ਲਓ, ਬਹੁਤ ਹੋ ਗਿਆ। ਹੁਣ ਜਿਹੜਾ ਵਿਸ਼ਾ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਨੀ ਚਾਹਨਾ, ਪਿਛਲੇ ਬਹੁਤ ਦਿਨਾਂ ਤੋਂ ਇੱਕ ਝੂਠ ਔਰ ਫਰੇਬ ਦੀ ਰਾਜਨੀਤੀ, ਇੱਕ ਝੂਠ ਔਰ ਫਰੇਬ ਪਰੋਸਿਆ ਜਾ ਰਿਹਾ Punjab ਦੀ ਜਨਤਾ ਨੂੰ ਕਿ ਕੇਂਦਰ ਨੇ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਰੋਕਿਆ ਹੋਇਆ। ਮਨ ਨੂੰ ਦੁੱਖ ਹੁੰਦਾ ਹੈ ਜਦੋਂ ਸੂਬੇ ਦਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੇ ਔਰ ਬਿਨਾਂ ਕਿਸੇ ਫੈਕਟਸ ਦੇ ਲਿਖੇ, ਬਿਨਾਂ ਕਿਸੇ ਗਰਾਊਂਡ ਦੇ ਲਿਖੇ, ਔਰ ਸੂਬੇ ਦਾ ਵਿੱਤ ਮੰਤਰੀ ਪ੍ਰੈਸ ਕਾਨਫਰੰਸ ਕਰੇ ਤੇ ਵਿੱਤ ਮੰਤਰੀ ਦੇ ਉੱਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਖੜ ਜਾਂਦਾ ਹੈ, ਕਿਉਂਕਿ ਸੂਬੇ ਦਾ ਵਿੱਤ ਮੰਤਰੀ ਚਾਹੇ ਕੇਂਦਰ ਦਾ ਹੋਵੇ ਚਾਹੇ ਸੂਬੇ ਦਾ ਹੋਵੇ, ਜਦੋਂ ਕੋਈ ਉਹ ਲਫ਼ਜ਼ ਬੋਲਦਾ ਹੈ, ਕੋਈ ਆંકੜਾ ਬੋਲਦਾ ਹੈ, ਉਹ ਹੰਡਰਡ ਪਰਸੈਂਟ ਆਥੈਂਟਿਕ ਹੋਣਾ ਚਾਹੀਦਾ। ਲੇਕਿਨ ਮੈਂ ਜਿਵੇਂ ਦੱਸਿਆ ਕਿ ਇਹਨਾਂ ਨੇ ਸ਼ਾਇਦ ਝੂਠ ਬੋਲਣ ਦੀ ਫੈਕਟਰੀ Delhi ਵਾਲੀ ਇੱਥੇ ਲਾ ਲਈ ਹੈ ਕਿ ਝੂਠ ਬੋਲੋ ਔਰ ਰਾਜ ਕਰੋ, ਲੋਕਾਂ ਨੂੰ ਬੇਵਕੂਫ ਬਣਾਓ, ਰਾਜ ਕਰੋ। ਔਰ ਹੁਣ ਇਹਨਾਂ ਨੇ ਇੱਕ ਜਿਹੜੀ ਲੈਟਰ ਲਿਖੀ ਹੈ ਕਿ ਸੱਠ ਹਜ਼ਾਰ ਕਰੋੜ ਰੁਪਏ ਬਕਾਇਆ ਰਹਿੰਦਾ ਹੈ, ਉਹਨਾਂ ਚੋਂ ਉਣੰਜਾ ਹਜ਼ਾਰ ਸੱਤ ਸੌ ਸਤਾਈ ਕਰੋੜ ਰੁਪਇਆ ਕਹਿੰਦੇ ਸਾਡਾ ਜੀਐਸਟੀ ਦਾ ਬਕਾਇਆ ਰਹਿੰਦਾ। ਮੈਂ ਪੁੱਛਣਾ ਚਾਹੁੰਦਾ ਕਿ ਕਿਹੜਾ ਜੀਐਸਟੀ ਦਾ ਬਕਾਇਆ ਰਹਿੰਦਾ ਤੁਹਾਡਾ? ਤੁਸੀਂ ਕਹਿੰਦੇ ਹੋ ਉਣੰਜਾ ਹਜ਼ਾਰ ਕਰੋੜ ਰੁਪਇਆ ਬਕਾਇਆ ਰਹਿੰਦਾ। ਔਰ ਮੈਂ ਉਮੀਦ ਕਰਦਾ ਕਿ ਫਾਈਨੈਂਸ ਮਿਨਿਸਟਰ ਮੇਰਾ ਵਕੀਲ ਭਰਾ ਹੈ ਜੀ, ਮੈਂ ਕੁਝ ਕਹਿ ਵੀ ਨਹੀਂ ਸਕਦਾ, ਚੀਮਾ ਜੀ ਵੀ ਵਕੀਲ ਨੇ, ਮੇਰਾ ਵਕੀਲ ਭਰਾ ਹੈ। ਮੈਂ ਹੁਣ ਇਹ ਵੀ ਨਹੀਂ ਕਹਿ ਸਕਦਾ ਕਿ ਮੇਰਾ ਕੋਈ ਵਕੀ- ਵਕੀਲ ਭਰਾ ਇੰਨਾ ਨਲਾਇਕ ਹੈ। ਮੈਨੂੰ ਆਪ ਆਪਣੇ ਕਿੱਤੇ ਦੇ ਉੱਤੇ ਆਂਦਾ ਸਵਾਲ, ਲੇਕਿਨ ਮੈਂ ਕਹਿ ਸਕਦਾ ਵਾਂ ਕਿ ਪ੍ਰਦੇਸ਼ ਦਾ ਵਿੱਤ ਮੰਤਰੀ ਅਵਲ ਦਰਜੇ ਦਾ, ਕਿਉਂਕਿ ਵਿੱਤ ਮੰਤਰੀ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਫੈਕਟਸ ਐਂਡ ਫਿਗਰਸ ਤੇ ਗੱਲ ਕਰਨਗੇ।
ਆ ਰੁਕ ਸਕਦਾ ਸੀ ਜੇ ਸਰਕਾਰ ਆਪਣੇ ਦਿਮਾਗ ਲਾਉਂਦੀ ਜਾਂ ਉਹਦੇ ਹਿੰਮਤ ਹੁੰਦੀ। ਤੁਸੀਂ ਦੇਖ ਲਓ, ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਜਨਵਰੀ ਦੇ ਮਹੀਨੇ ਮੀਟਿੰਗ ਕਰ ਦਿੰਦੇ ਹੁੰਦੇ ਸੀ ਬਰਸਾਤਾਂ ਤੋਂ ਪਹਿਲੇ ਕਿ ਕੀ ਕੀ ਕਰਨਾ ਹੈ। ਬਰਸਾਤਾਂ ਦੇ ਸਮੇਂ ਤੋਂ ਪਹਿਲੇ ਪਹਿਲੇ ਜਿੰਨੀਆਂ ਡਰੇਨਾਂ ਸਾਫ਼ ਕਰਨੀਆਂ, ਬੰਨ੍ਹ ਪੱਕੇ ਕਰਨੇ ਆ, ਉਹ ਨਾਲ ਦੇ ਨਾਲ ਪੈਸਾ ਦੇ ਕੇ ਸਾਰਾ ਇੰਤਜ਼ਾਮ ਕਰ ਲੈਂਦੇ ਸੀ ਤੇ ਬਚਾਅ ਰਹਿੰਦਾ ਸੀ। ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਚਾਰ ਸਾਲ ਹੋ ਗਏ, ਇੱਕ ਵਾਰ ਮੀਟਿੰਗ ਵੀ ਨਹੀਂ ਹੋਈ। ਚਾਰ ਸਾਲਾਂ 'ਚ ਤੁਸੀਂ ਦੇਖੋ, ਸਿਲਟ ਦਰਿਆਵਾਂ ਦਾ ਸਾਫ਼ ਹੀ ਨਹੀਂ ਹੋਇਆ ਤੇ ਉੱਤੇ ਇੰਨਾ ਚਲੇ ਗਿਆ ਤੇ ਦਰਿਆ ਦਾ ਲੈਵਲ ਤੇ ਜ਼ਮੀਨਾਂ ਦੇ ਲੈਵਲ ਘਟ ਗਏ ਤੇ ਦਰਿਆ ਦਾ ਲੈਵਲ ਉੱਤੇ ਹੋ ਗਿਆ। ਐਡਾ ਬੁਰਾ ਹਾਲ ਕਰਤਾ ਇਹਨਾਂ ਨੇ। ਬੰਦ ਤਰਫ ਧਿਆਨ ਨਹੀਂ ਦਿੱਤਾ ਤੇ ਸਾਰੇ ਟੁੱਟ ਗਏ। ਆਹ ਤਾਂ ਹਿੰਮਤ ਹੈ, ਥੋੜਾ ਮੋਟਾ ਜਿਹਾ ਬਚਾਅ ਹੋਇਆ ਤੇ ਆਪਣੇ ਲੋਕਾਂ ਨੇ ਆਪ ਕੀਤਾ। ਹਲੇ ਵੀ ਮੈਂ ਪੂਰੇ Punjab ਜਾ ਕੇ ਆਇਆ, ਹਲੇ ਵੀ ਕੋਈ ਸਰਕਾਰ ਦਾ ਅਫਸਰ ਨਹੀਂ ਆਇਆ, ਕੋਈ ਕੋਈ ਜੇਸੀਬੀ ਦੇ ਦੇਣ, ਕੋਈ ਵੱਡੇ ਮਸ਼ੀਨਰੀ ਦੇ ਦੇਣ, ਮਦਦ ਕਰਨ, ਬਿਲਕੁਲ ਨਹੀਂ। ਦੇਖੋ, ਜਿਹੜੀ ਤੁਹਾਡੀ ਸਮੱਸਿਆ ਹੈ, ਉਹੀ ਸਮੱਸਿਆ ਸਾਡੀ ਮਾਲਵੇ ਦੀ ਵੀ ਹੈ। ਜਿਵੇਂ ਤੁਹਾਡੇ ਗੰਦਾ ਪਾਣੀ ਆਉਂਦਾ ਹੈ ਇੱਥੇ ਮਹੀਂ ਦੇ ਥਰੂ, ਸਾਡੇ ਉੱਥੇ ਜਾਂਦਾ ਹੈ। ਆਹ ਜਿਹੜਾ ਬੁੱਢਾ ਨਾਲਾ ਲੁਧਿਆਣੇ ਵਿੱਚ ਦੇ, ਉਦੋਂ ਸਾਰਾ ਗੰਦਾ ਪਾਣੀ ਸਤਲੁਜ ਚਲੇ ਜਾਂਦਾ, ਉਹ ਸਾਰਾ ਆਪਣੇ ਉੱਧਰ ਹਰੀਕੇ ਤੋਂ ਹੋ ਕੇ ਇੱਧਰ ਚਲੇ ਜਾਂਦਾ। ਇੱਕ ਦਿਨ ਮੈਂ ਦੇਖ ਕੇ ਆਇਆ, ਮਾਰਦੇ ਆ। ਹੁਣ ਜਿੰਨੇ ਹਾਈਵੇ ਬਣੇ ਆ, ਐਡਾ ਮੋਟਾ ਸੀਮਟ ਹੈ, ਵਿੱਚ ਸਰੀਏ ਲੱਗੇ ਆ। ਉਹਦੇ ਨਾਲ ਕੀ ਹੋਇਆ, ਹੁਣ ਕੋਈ ਟੁੱਟਦਾ ਨਹੀਂ, ਨਹੀਂ ਤਾਂ ਹਰ ਦੂਜੇ ਦਿਨ ਨੁਕਸਾਨ ਹੁੰਦਾ ਸੀ। ਅਸੀਂ ਮੈਂ ਆ ਵੀ ਮੈਂ ਵੱਡੇ ਬਾਦਲ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਜਿਉਂਦੇ ਸੀ ਕਿ ਆਪਾਂ ਨੂੰ ਜਿੰਨੀਆਂ ਗਲੀਆਂ ਨਾਲੀਆਂ ਪਿੰਡਾਂ 'ਚ, ਉਹ ਵੀ ਇੱਕ ਵਾਰ ਵਾਢੇ ਤੋਂ ਕੰਕਰੀਟ ਦੀ ਕਰ ਦੇਣੀਆਂ ਚਾਹੀਦੀਆਂ।
ਕੋਈ ਔਖਾ ਨਹੀਂ ਹੈ, ਬਾਰਾਂ ਹਜ਼ਾਰ ਪਿੰਡ ਹੈ, ਦੋ ਢਾਈ ਹਜ਼ਾਰ ਦੀ ਹੋਈ ਪਈਆਂ। ਜੇ ਇੱਕ ਪਿੰਡ ਨੂੰ ਲੈ ਕੇ ਸਾਰਾ ਕਰਕੇ ਸੀਮੈਂਟ ਦੀਆਂ ਕਰ ਦੋ, ਤੁਸੀਂ ਦੇਖੋਗੇ ਜਿਹੜੀਆਂ ਪਿੰਡ ਦੇ ਅੰਦਰ ਸੜਕਾਂ ਤੇ ਸਾਰੀਆਂ ਇੱਕ ਵਾਰ ਕਰ ਦੋਗੇ ਤੇ ਵੀਹ ਸਾਲ ਨਹੀਂ ਜਾਂਦੀਆਂ। ਇਹ ਬੇਸਿਕਲੀ ਕੀ ਸਮੱਸਿਆ ਕੀ ਹੈ? ਚੀਫ ਮਿਨਿਸਟਰ ਬਣਨਾ ਸੌਖਾ ਹੈ, ਇਹਨੂੰ ਬਣਾ ਦਿਓ, ਪਰ ਹਰ ਬੰਦਾ ਚੀਫ ਮਿਨਿਸਟਰ ਨਹੀਂ ਬਣ ਸਕਦਾ। ਬੰਦਾ ਉਹ ਚੁਣੋ ਜਿਹੜਾ ਕੋਈ ਕਰ ਸਕੇ। ਹੁਣ ਆਪਾਂ ਇੱਕ ਝੂਠ ਹਸਾਉਣ ਵਾਲਾ ਬੰਦਾ, ਉਹਨੂੰ ਬਣਾਦਾ ਮੁੱਖ ਮੰਤਰੀ, ਹੁਣ ਵੀ ਟਿਚਰਾਂ ਕਰਦਾ ਰਹਿੰਦਾ, ਉਹਨੂੰ ਫਿਕਰ ਹੀ ਨਹੀਂ। ਉਹ ਤੁਸੀਂ ਦੇਖਿਓ, ਉਹ ਉਹਨੂੰ ਕੋਈ ਪਰਵਾਹ ਨਹੀਂ। ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਅਫਸਰ ਕੁਛ ਨਹੀਂ ਕਰਦੇ, ਉਹਨਾਂ ਨੂੰ ਡਾਇਰੈਕਸ਼ਨ ਚਾਹੀਦੀ ਹੈ, ਆਹ ਕਰੋ, ਆਹ ਕਰੋ। ਵੱਡੇ ਬਾਦਲ ਸਾਹਿਬ, ਮੈਂ ਜਦੋਂ ਹੁੰਦਾ ਸੀ ਡਿਪਟੀ ਉਹਨਾਂ ਦੇ ਨਾਲ, ਅਸੀਂ ਹਰ ਮਿੰਟ ਮਿੰਟ ਦੀ ਰਿਪੋਰਟ ਸੀ ਕਿ ਆਹ ਇੱਥੇ ਹੋ ਰਿਹਾ, ਇਹਨੂੰ ਐਂ ਕਰ ਦਿਓ, ਆਹ ਇੱਥੇ ਹੋ ਰਿਹਾ, ਇਹਨੂੰ ਐਂ ਕਰ ਦਿਓ। ਜੇ ਮੁੱਖ ਮੰਤਰੀ ਕੋਲ ਕੋਈ ਦੱਸੂਗਾ ਨਹੀਂ, ਅਫਸਰ ਸਾਰੇ ਚੁੱਪ ਕਰਕੇ ਬੈਠੇ ਹੈ, ਸਰਕਾਰ ਚੁੱਪ ਕਰਕੇ ਬੈਠੀ ਹੈ। ਸੋ ਆਪਾਂ ਜੇ ਪੰਜਾਬ ਨੂੰ ਬਚਾਉਣਾ ਹੈ, ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰ ਲਓ, ਨਹੀਂ ਤਾਂ ਕੋਈ ਬਾਂਹ ਫੜਨ ਵਾਲਾ ਨਹੀਂ ਹੈ।